waheguru ji. Waheguru ji. ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ। sant ਹਮਾਰੀ ਓਟ ਸਤਾਣੀ, sant ਹਮਾਰੀ ਓਟ ਸਤਾਣੀ, sant ਹਮਾਰਾ ਗਹਿਣਾ। ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਆ, ਹਰ ਸਿਉ ਲੈਨ ਮਿਲਾ। ਔਖਾ ਵਿਛੋੜਾ ਕੱਟਣਾ ਜੀ, ਬਿਨਾਂ ਗੁਰਾਂ ਗੁਜ਼ਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਂਦਾ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਦੁਨੀਆ ਤੋਂ ਕਿਨਾਰਾ ਹੋ ਸਕਦਾ, ਪ੍ਰੀਤਮ ਤੋਂ ਕਿਨਾਰਾ ਕੌਣ ਕਰੇ। ਹੋ ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਚੇਤੇ ਆਉਂਦੇ ਨੇ ਬੋਲ ਫਕੀਰਾ ਤੇਰੇ, ਚੇਤੇ ਆਉਂਦੇ ਨੇ ਬੋਲ ਫਕੀਰਾ ਤੇਰੇ,
ਅੱਜ ਚੇਤੇ ਆਉਂਦੇ ਨੇ
ਫਕੀਰਾ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਰੱਬੀ ਰੰਗ ਵਿੱਚ ਰਤਿਆਂ ਦੇ, ਰੱਬੀ ਰੰਗ ਵਿੱਚ ਰਤਿਆਂ ਦੇ, ਮਿਲਦੇ ਨਹੀਂ ਦੁਨੀਆ ਨਾਲ ਚਿਹਰੇ। ਰੱਬੀ ਰੰਗ ਵਿੱਚ ਰਤਿਆਂ ਦੇ, ਮਿਲਦੇ ਨਹੀਂ ਦੁਨੀਆ ਨਾਲ ਚਿਹਰੇ।
ਰੱਬੀ ਰੰਗ ਵਿੱਚ ਰਤਿਆਂ ਦੇ ਚਿਹਰੇ, ਰੱਬੀ ਰੰਗ ਵਿੱਚ ਰਤਿਆਂ ਦੇ ਦੁਨੀਆ ਨਾਲ ਚਿਹਰੇ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਚੇਤੇ ਆਉਂਦੇ ਕਿਹੜੇ ਦੇਸ਼ ਵਿੱਚ ਲਾਲੇ ਜਾ ਕੇ ਡੇਰੇ, ਦੱਸ ਨਾ ਪੈਂਦੀ ਤੇਰੇ ਦੇਸ਼ ਦੀ। ਕਿਹੜੇ ਦੇਸ਼ ਵਿੱਚ ਲਾਲੇ ਜਾ ਕੇ ਡੇਰੇ, ਦੱਸ ਨਾ ਪੈਂਦੀ ਤੇਰੇ ਦੇਸ਼ ਦੀ।
ਕਿਹੜੇ ਦੇਸ਼ ਜਾ ਕੇ ਡੇਰੇ, ਦੱਸ ਨਾ ਪੈਂਦੀ ਤੇਰੇ ਦੇਸ ਕਿਹੜੇ
ਦੱਸ ਨਾ ਪੈਂਦੀ ਤੇਰੇ ਦੇਸ਼ ਦੀ। ਕਿਹੜੇ ਦੇਸ਼ ਵਿੱਚ
ਜਾ ਕੇ ਡੇਰੇ, ਦੱਸ ਨਾ ਪੈਂਦੀ ਤੇਰੇ ਦੇਸ ਦੇ।
ਕਿਹੜੇ ਦੇਸ਼ ਵਿੱਚ ਲਾਲੇ,
ਜਾ ਕੇ ਡੇਰੇ, ਦੱਸਣਾ ਪੈਂਦੀ ਤੇਰੇ ਦੇਸ ਦੇ।
ਦੱਸ ਨਾ ਪੈਂਦੀ,
ਕਿਹੜੇ ਦੇਸ ਵਿੱਚ ਲਾਲੇ ਜਾ ਕੇ ਡੇਰੇ, ਦੱਸ ਨਾ ਪੈਂਦੀ ਤੇਰੇ ਦੇਸ ਦੇ।
ਦੱਸ ਨਾ ਪੈਂਦੀ ਜੀ ਤੇਰੇ ਦੇਸ਼ ਦੀ, ਦੱਸ ਨਾ ਪੈਂਦੀ ਜੀ ਤੇਰੇ ਦੇਸ਼ ਦੀ।
ਓ ਦੱਸ ਨਾ ਪੈਂਦੀ ਜੀ ਤੇਰੇ ਦੇਸ ਦੇ, ਓ ਦੱਸ ਨਾ ਪੈਂਦੀ ਜੀ ਤੇਰੇ ਦੇਸ ਦੇ। ਹਾਂ ਦੱਸ ਨਾ ਪੈਂਦੀ ਜੀ ਤੇਰੇ ਦੇਸ ਦੇ, ਓ ਦੱਸ ਨਾ ਪੈਂਦੀ ਜੀ ਤੇਰੇ ਦੇਸ ਦੇ।
ਵਿਰਲੇ ਜੱਗ ਆਉਂਦੇ ਨੇ ਜੀ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ,
ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ। ਪਰਮ ਸਤਿਕਾਰਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਜਿੰਨੀਆਂ ਵੀ ਗੁਰੂ ਕੀਆਂ ਸੰਗਤਾਂ, ਅਤੀ ਸਤਿਕਾਰਯੋਗ ਸ਼੍ਰੀਮਾਨ Sant Baba Mann Singh Ji ਭੇਵੇ ਵਾਲੇ ਮਹਾਂਪੁਰਸ਼, ਜਿੰਨੀਆਂ ਵੀ ਸੰਗਤਾਂ ਮਹਾਂਪੁਰਸ਼ਾਂ ਦੇ ਵੈਰਾਗ ਵਿੱਚ, ਮਹਾਂਪੁਰਸ਼ਾਂ ਦੇ ਪਿਆਰ ਵਿੱਚ ਬੇਅੰਤ ਪਵਿੱਤਰ ਰੂਹਾਂ, ਬੇਅੰਤਰ ਪਵਿੱਤਰ ਸੰਗਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਮਹਾਂਪੁਰਸ਼ਾਂ ਨੇ ਜਿਹਨਾਂ ਸੰਗਤਾਂ ਨੂੰ ਲਾਇਆ ਹੈ, ਆਪਣੇ ਮਨ ਵਿੱਚ ਆਪਣੇ ਪਿਆਰੇ ਦਾ ਪਿਆਰ ਲੈ ਕੇ ਸਾਰੀਆਂ ਸੰਗਤਾਂ ਨੇ ਸ਼ਮੂਲੀਅਤ ਕਰਨ ਦਾ ਯਤਨ ਕੀਤਾ ਹੈ। ਜਿੱਥੇ ਆਪ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਉੱਥੇ ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਗੁਰਮੇਲ ਸਿੰਘ ਜੀ ਸ਼੍ਰੀ ਚਮਕੌਰ ਸਾਹਿਬ ਵਾਲੇ, ਸਤਿਕਾਰਯੋਗ sant ਜੀ ਮਹਾਰਾਜ ਬਾਬਾ ਦਲਵੀਰ ਸਿੰਘ ਜੀ, ਬਾਬਾ ਪਰਮਜੀਤ ਸਿੰਘ ਜੀ ਢਿੱਡਾ ਸਾਹਿਬ ਵਾਲੇ, ਬਾਬਾ ਦਰਸ਼ਨ ਸਿੰਘ ਜੀ ਟੌੜੇ ਵਾਲੇ, ਬਾਬਾ ਤਜਿੰਦਰ ਸਿੰਘ ਜੀ ਨਾਨਕਸਰ ਵਾਲੇ, ਮੰਡੀ ਸਾਹਿਬ ਵਾਲੇ ਮਹਾਂਪੁਰਸ਼ਾਂ ਦੇ ਸਤਿਕਾਰਯੋਗ ਪਿਤਾ ਜੀ ਸੱਚਖੰਡ ਵਾਸੀ ਸੰਤ ਬਾਬਾ ਬਲਕਾਰ ਸਿੰਘ ਜੀ ਮੋਇਆਂ ਦੀ ਮੰਡੀ ਵਾਲੇ, ਉਹਨਾਂ ਦੇ ਸੁਪੁੱਤਰ, ਕਿੰਨੀਆਂ ਰੂਹਾਂ ਮਹਾਂਪੁਰਸ਼ਾਂ ਦੇ ਪਿਆਰ ਵਿੱਚ ਹਾਜ਼ਰੀਆਂ ਭਰਨ ਆਈਆਂ ਔਰ ਭਰ ਰਹੀਆਂ ਨੇ। ਸਾਧ ਸੰਗਤ ਜੀ, ਰੱਬ ਦੇ ਪਿਆਰੇ ਮਹਾਂਪੁਰਸ਼ ਇਸ ਮਾਤ ਲੋਕ ਦੀ ਧਰਤੀ ਤੇ ਆਉਂਦੇ ਨੇ। ਆਏ ਅਸੀਂ ਵੀ ਹਾਂ ਤੇ ਆਏ ਰੱਬ ਦੇ ਪਿਆਰੇ ਮਹਾਂਪੁਰਸ਼ ਵੀ ਨੇ। ਜਾਂਦੀ ਦੁਨੀਆ ਹੈ, ਜਾਂਦੇ ਰੱਬ ਦੇ ਪਿਆਰੇ ਮਹਾਂਪੁਰਸ਼ ਨੇ। ਸਾਧ ਸੰਗਤ ਜੀ, ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦਾ ਇਸ ਮਾਤ ਲੋਕ ਦੀ ਧਰਤੀ ਤੇ ਆਉਣਾ ਵੀ ਧੰਨ, ਤੇ ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦਾ ਜਾਣਾ ਵੀ ਧੰਨ। ਜਿਨ੍ਹਾਂ ਨੇ ਭਜਨ ਕਰਕੇ, ਬੰਦਗੀ ਕਰਕੇ, ਸਿਮਰਨ ਕਰਕੇ ਆਪਣੇ ਜੀਵਨ ਨੂੰ ਲਸ਼ਕਾਇਆ ਹੋਵੇ, ਜਿਨ੍ਹਾਂ ਨੇ ਆਪ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਤੇ ਪਹਿਰਾ ਦੇ ਕੇ ਸੰਗਤਾਂ ਨੂੰ ਗੁਰੂ ਦੇ ਲੜ ਲਾਇਆ ਹੋਵੇ। 1, 2, 4, 500 ਨਹੀਂ, ਲੱਖਾਂ ਪ੍ਰਾਣੀਆਂ ਨੂੰ ਗੁਰੂ ਕਾ ਅੰਮ੍ਰਿਤ ਛਕਾਇਆ। ਭੇਵੇ ਵਾਲੇ ਮਹਾਂਪੁਰਸ਼ਾਂ ਨੇ ਤੁਸੀਂ ਗਿਣਤੀ ਨਹੀਂ ਕਰ ਸਕਦੇ ਕਿੰਨੀਆਂ ਸੰਗਤਾਂ ਨੂੰ ਤਾਰਿਆ। ਤੇ ਐਸੇ ਮਹਾਂਪੁਰਸ਼ਾਂ ਦੇ ਪਿਆਰ ਵਿੱਚ, ਐਸੇ ਮਹਾਂਪੁਰਸ਼ਾਂ ਦੇ ਵਿਰਾਗ ਵਿੱਚ ਆਪ ਜੀ ਸਾਰੇ ਜੁੜ ਕੇ ਬੈਠੇ ਹੋ। ਵੇਖੋ ਸਾਧ ਸੰਗਤ ਜੀ, ਜਿਹੜੇ ਵਿਹੰਗਮ, ਜਿਹੜੇ ਮਹਾਂਪੁਰਸ਼ਾਂ ਦੇ ਸੇਵਾਦਾਰ, ਜਿਹੜੇ ਮਹਾਂਪੁਰਸ਼ਾਂ ਦੇ ਪਿਆਰ ਕਰਨ ਵਾਲੀਆਂ ਤਾਂ ਚਲੋ ਸਾਰੀਆਂ ਸੰਗਤਾਂ, ਪਰ ਜਿਹੜੇ ਨਜ਼ਦੀਕ ਰਹਿੰਦੇ ਨੇ, ਜਿਨ੍ਹਾਂ ਨੇ ਆਪਣਾ ਘਰ ਬਾਹਰ ਛੱਡਿਆ ਮਹਾਂਪੁਰਸ਼ਾਂ ਵਾਸਤੇ, ਇਹ ਜਿਹੜਾ ਸਮਾਂ ਹੈ ਜਾਂ ਇਦੋਂ ਬਾਅਦ ਜਿਹੜਾ ਸਮਾਂ ਹੈ, ਉਹਨਾਂ ਵਿਹੰਗਮਾਂ ਵਾਸਤੇ ਬਹੁਤ ਔਖਾ ਹੁੰਦਾ, ਬਹੁਤ ਔਖਾ ਹੁੰਦਾ। ਜਦੋਂ ਆਪਣਾ ਪਿਆਰਾ ਮਹਾਂਪੁਰਸ਼ ਦੁਨੀਆ ਤੋਂ ਚਲਿਆ ਜਾਏ, ਦੋ ਚੀਜ਼ਾਂ ਪੱਲੇ ਰਹਿ ਜਾਂਦੀਆਂ ਨੇ, ਜਾਂ ਤਾਂ ਰੋਣਾ ਤੇ ਜਾਂ ਫਿਰ ਵਿਛੋੜਾ, ਜਾਂ ਫਿਰ ਯਾਦ। ਸਾਧ ਸੰਗਤ ਜੀ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਵਾਰ, ਸਖਤ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ ਵੈਦ ਨਾ ਭੋਲੇ। ਸਭ ਤੋਂ ਵੱਡਾ ਵਿਛੋੜਾ ਆਪਣੇ ਪਿਆਰੇ ਦਾ, ਆਪਣੇ ਮਹਾਂਪੁਰਸ਼ ਦਾ ਵਿਛੋੜਾ।
ਸੋ ਜਿੱਥੇ ਸਾਰੀ ਸੰਗਤ ਨੇ ਮਹਾਂਪੁਰਸ਼ਾਂ ਨੂੰ ਪਿਆਰ ਕਰਨਾ ਹੈ, ਪਿਆਰ ਕਰਦੇ ਹੋ ਤੁਸੀਂ ਆਏ ਹੋ, ਉੱਥੇ ਹੁਣ ਜਿਹੜੇ ਮਹਾਂਪੁਰਸ਼ਾਂ ਤੋਂ ਬਾਅਦ ਵਿੱਚ ਵਿਹੰਗਮ ਨੇ, ਉਹਨਾਂ ਵਿਹੰਗਮਾਂ ਨਾਲ ਵੀ ਆਪਾਂ ਸਾਰਿਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਾ ਹੈ। ਮਹਾਂਪੁਰਸ਼ਾਂ ਦਾ ਘਾਟਾ ਪੂਰਾ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਇੱਕ ਪਰਿਵਾਰ ਚੋਂ ਸਰੀਰ ਚਲਿਆ ਜਾਏ, ਇੱਕ ਪਰਿਵਾਰ ਨੂੰ ਘਾਟਾ ਪੈਂਦਾ ਹੁੰਦਾ, ਰਿਸ਼ਤੇਦਾਰਾਂ ਨੂੰ ਘਾਟਾ ਪੈਂਦਾ, ਪਰ ਭੇਵੇ ਵਾਲੇ ਮਹਾਂਪੁਰਸ਼ਾਂ ਦਾ ਜਿਹੜਾ ਘਾਟਾ ਹੈ ਉਹ ਕਿੰਨੇ ਮਹਾਂਪੁਰਸ਼ਾਂ ਨੂੰ, ਕਿੰਨੀਆਂ ਸੰਗਤਾਂ ਨੂੰ, ਕਿੰਨੇ ਰੱਬ ਦੇ ਪਿਆਰਿਆਂ ਨੂੰ ਪਿਆ ਹੈ। ਕਿਉਂਕਿ ਮਹਾਂਪੁਰਸ਼ ਜਿਨ੍ਹਾਂ ਨਾਲ ਯਾਰੀ ਲਾਉਂਦੇ ਸੀ, ਮਹਾਂਪੁਰਸ਼ ਜਿਨ੍ਹਾਂ ਨਾਲ ਪਿਆਰ ਕਰਦੇ ਸੀ, ਤੇ ਯਾਰੀ ਲਾਉਂਦੇ ਵੀ ਪਿਆਰ ਨਾਲ ਸੀ ਤੇ ਨਿਭਾਉਂਦੇ ਵੀ ਅਖੀਰ ਤੱਕ ਸੀ। ਕਿੰਨੇ ਮਹਾਂਪੁਰਸ਼ ਤੁਸੀਂ ਵੇਖੇ ਹੋਣਗੇ ਜਦੋਂ ਉਹਨਾਂ ਨੇ ਕੀਰਤਨ ਕਰਨਾ ਤੇ ਕਿੰਨੇ ਮਹਾਂਪੁਰਸ਼ਾਂ ਨੇ ਦਰਸ਼ਨ ਦੇਣੇ। ਤੇ ਸਾਧ ਸੰਗਤ ਐਸੇ ਸਤਿਪੁਰਸ਼ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਦਾਸ ਇਹ ਅਰਦਾਸ ਕਰਦਾ ਹੈ, ਐਸੇ ਮਹਾਂਪੁਰਸ਼ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਇਸ ਮਾਤਲੋਕ ਦੀ ਧਰਤੀ ਤੇ ਭੇਜਦੇ ਰਿਹਾ ਕਰਨ। ਰੱਬ ਦੇ ਪਿਆਰੇ ਮਹਾਂਪੁਰਸ਼ ਥੰਮ ਹੋਇਆ ਕਰਦੇ ਨੇ, ਉਹ ਬੰਦਗੀ ਕਰਦੇ ਨੇ, ਭਜਨ ਕਰਦੇ ਨੇ। ਰੱਬ ਦੇ ਪਿਆਰਿਆਂ ਦਾ ਆਉਣਾ ਵੀ ਧੰਨ ਤੇ ਰੱਬ ਦੇ ਪਿਆਰਿਆਂ ਦਾ ਜਾਣਾ ਵੀ ਧੰਨ। ਧੰਨ ਕਿਉਂ? ਕਿਉਂਕਿ ਸਾਧ ਸੰਗਤ ਜੀ ਉਹਨਾਂ ਨੇ ਭਜਨ ਕੀਤਾ, ਉਹਨਾਂ ਨੇ ਬੰਦਗੀ ਕੀਤੀ, ਉਹਨਾਂ ਨੇ ਸਿਮਰਨ ਕੀਤਾ ਤੇ ਇੰਨਾ ਸਿਮਰਨ, ਇੰਨੀ ਭਗਤੀ ਕਰਦੇ ਨੇ, ਆਪਣੇ ਅਕਾਲ ਪੁਰਖ waheguru ਦੀ ਸਿਫਤ ਕਰਦੇ ਨੇ। ਸਿਫਤ ਕਰਦਿਆਂ ਕਰਦਿਆਂ ਸਾਧ ਸੰਗਤ ਜੀ ਰੱਬ ਦੇ ਪਿਆਰੇ ਮਹਾਂਪੁਰਸ਼ ਸਿਫਤ ਕਰਦਿਆਂ ਕਰਦਿਆਂ ਆਪਣੇ ਮਾਲਕ ਵਿੱਚ ਅਭੇਦ ਹੋ ਜਾਂਦੇ ਨੇ। ਤੇ ਸੁਣਿਓ, ਸੰਸਾਰ ਦਾ ਬੰਦਾ ਜਦੋਂ ਮਰਦਾ ਹੈ, ਜਾਂ ਮੰਨ ਲਓ ਆਪਾਂ ਸਾਰੇ ਆਪਾਂ ਮਰਾਂਗੇ, ਸਾਡੇ ਜਾਣ 'ਚ ਤੇ ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦੇ ਜਾਣ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ। ਸਾਧ ਸੰਗਤ ਜੀ, ਇੱਕ ਮਿੱਟੀ ਦਾ ਘੜਾ ਹੈ ਕੱਚਾ, ਮਿੱਟੀ ਦਾ ਕੱਚਾ ਘੜਾ ਹੈ ਤੇ ਘੜੇ ਵਿੱਚ ਪਾ ਦਿਓ ਪਾਣੀ, ਘੜੇ 'ਚ ਤੁਸੀਂ ਪਾਣੀ ਪਾ ਦਿਓ ਤੇ ਉਹਨੂੰ ਪਾਣੀ ਵਾਲੇ ਘੜੇ ਨੂੰ ਸਮੁੰਦਰ 'ਚ ਲਟਕਾ ਦਿਓ, ਪਾਣੀ ਵਾਲੇ ਘੜੇ ਨੂੰ ਆਏ ਸਮੁੰਦਰ 'ਚ ਲਟਕਾ ਦਿਓ। ਜੇ ਪਾਣੀ ਵਾਲੇ ਉਸ ਕੱਚੇ ਘੜੇ ਨੂੰ ਸਮੁੰਦਰ 'ਚ ਲਟਕਾਓਗੇ ਤੇ ਵੇਖਾਂਗੇ ਕੀ ਘੜੇ ਦੇ ਬਾਹਰ ਕੀ ਹੈ? ਪਾਣੀ, ਤੇ ਘੜੇ ਦੇ ਅੰਦਰ ਪਾਣੀ। ਵਿੱਚ ਜਿਹੜੀ ਦੀਵਾਰ ਹੈ, ਵਿੱਚ ਜਿਹੜਾ ਪਰਦਾ ਹੈ, ਉਹ ਇੱਕ ਘੜੇ ਦਾ ਹੈ। ਜੇ ਸਾਧ ਸੰਗਤ ਜੀ ਉਹ ਘੜਾ ਟੁੱਟ ਜਾਏ ਉਹ ਜਿਹੜਾ ਪਾਣੀ ਵਾਲਾ ਘੜਾ ਹੈ, ਜੇ ਉਹ ਟੁੱਟ ਜੇ ਤੇ ਸਾਧ ਸੰਗਤ ਜੀ ਘੜੇ ਵਾਲਾ ਪਾਣੀ ਰਲ ਜੇਗਾ ਸਮੁੰਦਰ ਵਾਲੇ ਪਾਣੀ 'ਚ। ਜਦੋਂ ਸਮੁੰਦਰ 'ਚ ਰਲ ਗਿਆ ਘੜੇ ਵਾਲਾ ਪਾਣੀ, ਉਹ ਪਾਣੀ ਫਿਰ ਘੜੇ ਦਾ ਰੂਪ ਨਹੀਂ ਵੱਜੇਗਾ, ਘੜੇ ਵਾਲਾ ਪਾਣੀ ਨਹੀਂ ਵੱਜੇਗਾ, ਉਹ ਸਮੁੰਦਰ ਦਾ ਹੀ ਰੂਪ ਹੋ ਜਾਏਗਾ। ਜਿੱਦਾਂ ਘੜੇ ਵਾਲੇ ਪਾਣੀ ਨੂੰ ਸਮੁੰਦਰ ਆਪਣੇ ਵਿੱਚ ਸਮਾ ਲੈਂਦਾ ਹੈ, ਉਹ ਘੜੇ ਵਾਲਾ ਪਾਣੀ ਸਮੁੰਦਰ ਅਖਵਾਉਂਦਾ ਹੈ। ਇਸੇ ਤਰ੍ਹਾਂ ਜਦੋਂ ਰੱਬ ਦਾ ਪਿਆਰਾ ਮਹਾਪੁਰਸ਼, ਰੱਬ ਦਾ ਪਿਆਰਾ ਸਤਪੁਰਸ਼ ਭਗਤੀ ਕਰਕੇ, ਬੰਦਗੀ ਕਰਕੇ ਇਸ ਮਾਤ ਲੋਕ ਦੀ ਧਰਤੀ ਤੋਂ ਜਾਂਦਾ ਹੈ, ਮਾਲਕ ਵੀ ਉਹਨੂੰ ਏਦਾਂ ਆਪਣੇ 'ਚ ਸਮਾ ਲੈਂਦਾ ਜਿਵੇਂ ਘੜੇ ਵਾਲਾ ਪਾਣੀ ਸਮੁੰਦਰ ਆਪਣੇ ਵਿੱਚ ਸਮਾ ਲੈਂਦਾ। ਇੱਥੇ ਜਾ ਕੇ ਫਿਰ ਆਪਾਂ ਕਹਿੰਦੇ ਹਾਂ ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਰੱਬ ਦੇ ਪਿਆਰੇ ਰੱਬ ਨਹੀਂ ਹੋਇਆ ਕਰਦੇ, ਪਰ ਰੱਬ ਵਰਗੇ ਹੀ ਹੁੰਦੇ ਨੇ। ਇਸੇ ਕਰਕੇ ਕਹੀਦਾ, ਪੜ੍ਹਿਓ ਪਿਆਰ ਨਾਲ ਸਾਰੇ, ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ,
ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ,
ਭੇਦ ਨਾ ਜਾਣੋ, ਭੇਦ ਨਾ ਜਾਣੋ।
ਸਾਰੀ ਸੰਗਤ ਬੋਲਿਆ ਕਰੋ, ਵਰਗੇ ਨੇ,
ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ, ਸਾਈਂ ਵਰਗੇ ਨੇ। ਉਹ ਤਾਂ ਸਾਈਂ ਵਰਗੇ ਨੇ ਜੀ, ਸਾਈਂ ਵਰਗੇ ਨੇ।
ਉਹ ਤਾਂ ਸਾਈਂ ਵਰਗੇ ਨੇ, ਉਹ ਤਾਂ ਸਾਈਂ ਵਰਗੇ ਨੇ, ਉਹ ਤਾਂ ਸਾਈਂ ਵਰਗੇ ਨੇ, ਉਹ ਤਾਂ ਸਾਈਂ ਵਰਗੇ ਨੇ।
ਉਹ ਤਾਂ ਸਾਈਂ ਵਰਗੇ
ਨੇ, ਉਹ ਤਾਂ ਸਾਈਂ ਵਰਗੇ ਨੇ, ਸਾਈਂ ਵਰਗੇ ਨੇ, ਉਹ ਤਾਂ ਸਾਈਂ ਵਰਗੇ ਨੇ।
ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਉਹ ਤਾਂ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਸਾਈਂ ਵਰਗੇ ਨੇ, ਭੇਦ ਨਾ ਜਾਣੋ,
ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ।
ਰੱਬ ਦੇ ਪਿਆਰੇ ਸਾਧ ਸੰਗਤ ਰੱਬ ਨਹੀਂ ਹੁੰਦੇ, ਪਰ ਭਗਤੀ ਕਰਕੇ, ਬੰਦਗੀ ਕਰਕੇ ਰੱਬ ਦੇ ਪਿਆਰਿਆਂ ਨੂੰ ਮਾਲਕ ਆਪਣੇ ਚ ਭੇਦ ਕਰ ਲੈਂਦਾ।
ਅਸੀਂ ਜਦੋਂ ਬੋਲਦੇ ਹਾਂ, ਜਦੋਂ ਅਸੀਂ ਕੋਈ ਗੱਲ ਕਰਦੇ ਹਾਂ, ਸਾਡੀ ਕਈ ਗੱਲ ਸਾਡੇ ਘਰ ਦੇ ਨਹੀਂ ਮੰਨਦੇ, ਸਾਡੀ ਬੋਲੀ ਗੱਲ ਸਾਡੇ ਬੱਚੇ ਨਹੀਂ ਮੰਨ ਕੇ ਰਾਜੀ, ਸਾਡਾ ਪਰਿਵਾਰ ਮੰਨ ਕੇ ਰਾਜੀ ਨਹੀਂ। ਪਰ ਜਦੋਂ ਰੱਬ ਦਾ ਪਿਆਰਾ ਮਹਾਂਪੁਰਸ਼ ਬੋਲਦਾ ਹੈ, ਰੱਬ ਦੇ ਪਿਆਰੇ ਮਹਾਂਪੁਰਸ਼ ਦੀ ਦਰਗਾਹ ਵਿੱਚ ਮੰਨੀ ਜਾਂਦੀ ਹੈ। ਇਸੇ ਕਰਕੇ ਆਪਾਂ ਕਹਿੰਦੇ ਹਾਂ ਕਿਸੇ ਗੁਰਮੁਖ ਤੋਂ, ਅਭਿਆਸੀ ਤੋਂ, ਮਹਾਂਪੁਰਸ਼ ਤੋਂ, ਬੰਦਗੀ ਵਾਲੇ ਸਤਪੁਰਸ਼ ਤੋਂ ਅਰਦਾਸ ਕਰਾਈਏ। ਸਾਧ ਸੰਗਤ ਜੀ, ਬੰਦਗੀ ਵਾਲਾ ਮਹਾਂਪੁਰਸ਼ ਜਦੋਂ ਬੋਲਦਾ ਹੈ, ਭਜਨ ਕਰਨ ਵਾਲੇ ਮਹਾਂਪੁਰਸ਼ ਜਦੋਂ ਬੋਲਦੇ ਨੇ, ਹਮੇਸ਼ਾ dharna ਪੜ੍ਹੀਦਾ ਹੈ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਵਾਹ, ਸਾਧੂ ਨਹੀਂ ਬੋਲਦਾ,
ਸਾਧੂ ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ,
ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ,
ਸਾਧੂ ਦੀ ਬੰਦਗੀ ਬੋਲੇ। ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ।
ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨਹੀਂ ਬੋਲਦਾ,
ਦੀ ਬੰਦਗੀ ਬੋਲੇ।
ਸਾਧੂ
ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦਾ ਹਮੇਸ਼ਾ ਸੰਗ ਕਰੀਏ। ਗੁਰਸਿੱਖ ਤਾਂ ਆਪਣੀ ਜ਼ਿੰਦਗੀ 'ਚ ਨਿਤ ਦੀ ਅਰਦਾਸ ਹੀ ਇਹ ਕਰਦਾ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ ਆਵੇ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੀ ਸੰਗਤ ਤੇ, ਸਾਰੀ ਸੰਗਤ ਨੂੰ, ਵਿਹੰਗਮਾਂ ਨੂੰ waheguru ਭਾਣਾ ਮੰਨਣ ਦਾ ਬਲ ਬਖਸ਼ੇ। ਪਰ ਆਪਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਨੀ ਹੈ, ਐਸੇ ਮਹਾਤਮਾ, ਐਸੇ ਸਤਪੁਰਸ਼ ਐਸੇ ਯੁੱਗ ਪੁਰਸ਼ ਜਿਹੜੇ ਨੇ ਉਹ ਇਸ ਮਾਤਲੋਕ ਦੀ ਧਰਤੀ ਤੇ ਆਉਂਦੇ ਰਹਿਣ। ਆਓ ਇੱਕੋ dharna ਪੜ੍ਹਨੀ ਮੈਂ, ਨਾਲ ਹੀ ਫਿਰ ਸਮਾਪਤੀ ਕਰਦਾ। ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਆਪ ਜੀ ਨੇ ਸਟੇਜ ਸੈਕਟਰੀ ਸਾਹਿਬ ਪਾਸੋਂ ਸਰਵਣ ਕਰਨਾ ਹੈ। ਜਿੰਨੀਆਂ ਵੀ ਪਵਿੱਤਰ ਰੂਹਾਂ ਸਟੇਜ ਤੇ ਸੁਭਾਇਮਾਨ ਨੇ, ਜਿੰਨੇ ਵੀ ਸਤਪੁਰਸ਼ ਆਏ ਨੇ, ਸਾਰਿਆਂ ਦੇ ਚਰਨਾਂ 'ਚ ਦਾਸ ਸਿਜਦੇ ਕਰਦਾ ਹੋਇਆ ਖਿਮਾ ਮੰਗਦਾ। ਮਹਾਂਪੁਰਸ਼ਾਂ ਦੇ ਪਿਆਰ ਵਿੱਚ ਆਪਾਂ ਸਾਰਿਆਂ ਨੇ ਇੱਕ dharna ਪੜ੍ਹਨੀ ਹੈ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ, ਸਾਨੂੰ ਸਾਰਿਆਂ ਨੂੰ ਗੁਰਸਿੱਖੀ ਜੀਵਨ ਤੇ ਨਾਮਦਾਨ ਦੀ ਦਾਤ ਬਖਸ਼ਣ। ਸਾਧ ਸੰਗਤ, ਬਹੁਤਾਂਤ ਗਿਣਤੀ ਅੱਜ ਦੇ ਸਮੇਂ ਵਿੱਚ ਉਹਨਾਂ ਲੋਕਾਂ ਦੀ ਜਿਹੜੇ ਰੱਬ ਦੇ ਪਿਆਰਿਆਂ ਦੀ, ਮਹਾਤਮਾ ਦੀ, ਸਾਧੂਆਂ ਦੀ ਨਿੰਦਿਆ ਕਰਦੇ ਨੇ। ਪਰ ਇੱਕ ਚੀਜ਼ ਹਮੇਸ਼ਾ ਯਾਦ ਰੱਖੋ, ਕਦੇ ਵੀ ਕਿਸੇ ਵੀ ਚੀਜ਼ ਦਾ ਬੀਜ ਨਾਸ਼ ਨਹੀਂ ਹੋਇਆ ਕਰਦਾ। ਜੇ ਅਸਲ ਹੈ ਤੇ ਅਸਲ ਦੀ ਨਕਲ ਹੈ। ਸਾਧ ਸੰਗਤ ਜੀ, ਇਹ ਨਹੀਂ ਵੀ ਰੱਬ ਦੇ ਪਿਆਰੇ ਮਹਾਂਪੁਰਸ਼ ਹੈ ਨਹੀਂ, ਅੱਜ ਬਹੁਤ ਬੰਦਗੀ ਵਾਲੀਆਂ ਰੂਹਾਂ, ਭਜਨ ਕਰਨ ਵਾਲੀਆਂ ਰੂਹਾਂ ਨੇ। ਅਰਦਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਦਿਲੋਂ ਇਹੀ ਕਰਿਆ ਕਰੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿੰਨੀਆਂ ਸੰਗਤਾਂ ਆਈਆਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਸਾਧ ਸੰਗਤ ਜੀ, ਕਿਸੇ ਮਹਾਂਪੁਰਸ਼ ਦੇ ਆਉਣ ਨਾਲ, ਸੰਗਤ ਦੇ ਆਉਣ ਨਾਲ ਮਹਾਂਪੁਰਸ਼ਾਂ ਦਾ ਜਿਹੜਾ ਵਿਹੰਗਮਾਂ ਨੂੰ, ਇਸ ਸਥਾਨ ਨੂੰ, ਇਹਨਾਂ ਗੁਰਮੁਖਾਂ ਨੂੰ ਘਾਟਾ ਪਿਆ, ਉਹ ਪੂਰਾ ਤਾਂ ਨਹੀਂ ਹੁੰਦਾ, ਪਰ ਜਦੋਂ ਆਪਾਂ ਕਿਸੇ ਦੇ ਦੁੱਖ ਵਿੱਚ ਆ ਕੇ ਖੜ੍ਹ ਜਾਈਏ ਨਾ, ਦੁੱਖ ਵੰਡਿਆ ਜਾਂਦਾ ਹੁੰਦਾ, ਉਹ ਦੁੱਖ ਫਿਰ ਸਾਰਿਆਂ ਵਿੱਚ ਵੰਡਿਆ ਜਾਂਦਾ। ਇਸ ਕਰਕੇ ਸਾਰੇ ਮਹਾਂਪੁਰਸ਼ਾਂ ਨੇ ਪਿਆਰ ਕੀਤਾ ਹੈ। ਜਗਾਧਰੀ ਵਾਲੇ ਮਹਾਂਪੁਰਸ਼ ਹੁਣੇ ਸੰਗਤ ਵਿੱਚ ਤਸ਼ਰੀਫ ਲੈ ਕੇ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਗੱਜ ਵੱਜ ਕੇ ਫਤਿਹ ਬੁਲਾਓ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।